ਹੈ ਦਸਵੰਧ, ਦਸਵੰਧ ਉਹਦਾ ਹੱਲ ਕਰੇਗਾ। ਅਸੀਂ ਤੇ ਉਹ ਕੌਮ ਆ। ਐਲਾਨ ਕਰਤਾ ਕਿ ਸਿੱਖ ਮੁੱਕ ਗਏ। ਐਲਾਨ ਕਿੱਥੇ ਕੀਤਾ? ਮਾਝੇ ਦੀ ਧਰਤੀ ਆ, ਸਾਡਾ ਮਾਝਾ। ਤੇ ਪਤਾ ਲੱਗਾ ਦੋ ਸਿੱਖਾਂ ਦੇ ਕੰਨਾਂ 'ਚ ਪੈ ਗਈ ਵੀ ਗੱਲਾਂ ਕਰਦੇ, ਕਹਿੰਦੇ ਸਿੱਖ ਹੋਣੇ। ਦੂਜਾ ਕਹਿੰਦਾ ਨਹੀਂ, ਸਿੱਖ ਹੁੰਦੇ ਲੁਕਦੇ ਨਾ। ਤੀਜਾ ਕਹਿੰਦਾ ਮੁੱਕ ਗਏ ਨੇ, ਸਿੱਖ ਕਿੱਥੋਂ ਹੋਣਗੇ? ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨਾਕੇ ਬੰਦੀ ਲਾ ਕੇ ਬਹਿ ਗਏ ਨੂਰਦੀ ਦੇ ਕੋਲ। ਐਲਾਨ ਕੀਤਾ ਨਹੀਂ ਮੁੱਕੇ, ਸਾਡਾ ਤੇ ਰਾਜ ਹੈ। ਲਾਹੌਰ ਤੇ ਦਿੱਲੀ ਹਿੱਲ ਗਈ ਸੀ, ਦੋ ਜਾਣਿਆਂ ਹੀ ਹਿਲਾਤੀ ਸੀ। ਅੱਜ ਫੇਰ ਬਾਬਾ ਬੋਤਾ ਸਿੰਘ ਤੇ ਗਰਜਾ ਸਿੰਘ ਦੇ ਵਾਰਸ ਇਹ ਸਿੱਖੀ ਦੇ ਲਈ ਤਤਪਰ ਹੋਣ, ਪ੍ਰਚਾਰ ਦੇ ਲਈ, ਪਸਾਰ ਦੇ ਲਈ ਆਪਾਂ ਉੱਠੀਏ, ਆਪਾਂ ਖੜੇ ਹੋਈਏ। ਇਹ ਜਿਹੜੀ ਲਹਿਰ ਹੈ ਨਾ, ਇਹਦੇ ਵਿੱਚ ਕੋਈ ਦਿਖਾਵਾ ਨਹੀਂ ਹੋਣਾ। ਅੱਜ ਆਪਾਂ ਚਾਹੁੰਦੇ ਤੇ ਬੜਾ ਵੱਡਾ ਇਕੱਠ ਕਰ ਸਕਦੇ ਸੀ, ਪਰ ਲੋਕਾਂ ਨੂੰ ਭੁਲੇਖਾ ਦੇ ਲਾਂਗੇ ਤੇ ਗੁਰੂ ਨੂੰ ਕਿਵੇਂ ਦਵਾਂਗੇ? ਗੁਰੂ ਤੇ ਜਾਣਦਾ ਵੀ ਆਲੇ ਦੁਆਲਿਓਂ ਲੱਖਾਂ ਦਾ ਇਕੱਠ ਕਰ ਲਿਆ, ਆਪਾਂ ਨੂੰ ਸੱਚਾਈ ਦੀ ਲੋੜ ਹੈ। ਇਸ ਕਰਕੇ ਜਿਹੜੀ ਧਰਮ ਪ੍ਰਚਾਰ ਦੀ ਲਹਿਰ ਚੱਲਣੀ ਹੈ, ਅਸੀਂ ਇਹ ਜਿਹੜੇ ਸਾਡੇ ਪ੍ਰਚਾਰਕ ਨੇ ਨਾ ਐਸ ਜੀ ਪੀ ਸੀ ਦੇ, ਸਾਡੀ ਫੌਜ ਨੇ ਗੁਰੂ ਕੀ, ਬੜਾ ਕੰਮ ਕਰਦੇ ਨੇ ਬਹੁਤ ਜ਼ਿਆਦਾ, ਇਹ ਹੋਰ ਜ਼ਿਆਦਾ ਕਰਨਗੇ। ਆਪਾਂ ਜਥੇਦਾਰ ਆਪ ਤੁਹਾਡਾ ਸੇਵਾਦਾਰ ਪਿੰਡ ਵਿੱਚ ਗਏ ਅੰਮ੍ਰਿਤ ਵੇਲੇ ਵੀ, ਸ਼ਾਮ ਨੂੰ ਦੂਜੇ 'ਚ, ਫੇਰ ਪਿੰਡ 'ਚ, ਫੇਰ ਸ਼ਾਮ ਨੂੰ ਦੂਜੇ ਪਿੰਡ 'ਚ। ਇਹ ਗੁਰਦੁਆਰੇ ਇਸੇ ਕੰਮ ਨੂੰ ਨੇ ਕਿ ਪ੍ਰਚਾਰ ਹੋਵੇ, ਗੁਰੂ ਦੀ ਗੱਲ ਹੋਵੇ। ਆਪਾਂ ਨੂੰ ਹੋਰ ਬਾਹਰ ਇਕੱਠ ਕਰਨ ਦੀ ਲੋੜ ਨਹੀਂ ਹੈ, ਇਹਨਾਂ ਨੂੰ ਹੀ ਵਰਤ ਕੇ ਆਪਾਂ। ਬਹੁਤੇ ਦਿਖਾਵੇ ਦੀ ਲੋੜ ਨਹੀਂ ਹੈ, ਚਕਾਚੌਧ ਦੀ ਲੋੜ ਨਹੀਂ ਹੈ, ਐਵੇਂ ਗੱਡੀਆਂ ਭਜਾ ਕੇ ਕਦੀ ਇੱਧਰ ਲੈ ਜਾਓ ਕਦੀ ਉੱਧਰ ਲੈ ਜਾਓ, ਲੋੜ ਨਹੀਂ ਹੈ। ਆਪਾਂ ਜਿਹੜੇ ਗੁਰਦੁਆਰੇ ਗੁਰੂ ਨੇ ਬਣਾਏ ਨੇ ਨਾ, ਉੱਥੇ ਹੀ ਬਵਾਂਗੇ, ਪਿੰਡ ਪਿੰਡ, ਨਗਰ ਨਗਰ। ਹਾਂ, ਜੇ ਕੋਈ ਸਾਡਾ ਭਰਾ ਸਿੱਖੀ ਤੋਂ ਥੋੜਾ ਦੂਰ ਹੋ ਗਿਆ, ਇਸ ਨਗਰ ਵਿੱਚ ਵੀ ਹੋਇਆ, ਜੇ ਤੁਸੀਂ ਆਪ ਜਾਓ ਉਹਨਾਂ ਦੇ ਘਰੇ ਬੂਹਾ ਖੜਕਾਓ, ਜੇ ਮੇਰੀ ਲੋੜ ਹੈ ਤੇ ਮੈਂ ਤੁਹਾਡੇ ਨਾਲ ਜਾਣਾ। ਕੋਈ ਭੁੱਲ ਭੁਲੇਖੇ ਸਿੱਖੀ ਤੋਂ ਦੂਰ ਹੋ ਗਿਆ, ਆਪਾਂ ਉਹਦਾ ਜਾ ਕੇ ਦਰਵਾਜ਼ਾ ਖੜਕਾਈਏ, ਉਹਦੇ ਨਾਲ ਬੈਠੀਏ, ਦੱਸੀਏ ਕਿ ਗੁਰੂ ਨਾਨਕ ਨੇ ਉੱਚਾ ਚੁੱਕਿਆ ਸਾਨੂੰ, ਅਸੀਂ ਉਸ ਗੁਰੂ ਨਾਨਕ ਦੇ ਨਾਲ ਜੁੜੇ ਰਹੀਏ। ਇਹ ਕੁੰਡੇ ਖੜਕਾਏ ਜਾਣਗੇ ਨਗਰ ਨਗਰ ਜਾ ਕੇ, ਪਿੰਡ ਪਿੰਡ ਜਾ ਕੇ।
ਸੰਗਤ ਨੂੰ ਨਾਲ ਲੈ ਕੇ ਜੇ ਕੋਈ ਭੁੱਲ ਭੁਲੇਖੇ ਦੂਜੇ ਪਾਸੇ ਚਲਾ ਗਿਆ ਤੇ ਉਹਨੂੰ ਨੇੜੇ ਲਿਆਂਦਾ ਜਾਵੇਗਾ। ਵੇਖੋ, ਸਮੇਂ ਪਹਿਲਾਂ ਵੀ ਆਏ ਨੇ ਮਹਾਪੁਰਸ਼। ਬਾਬਾ ਅਤਰ ਸਿੰਘ ਜੀ ਦਾ ਜ਼ਿਕਰ ਕੀਤਾ, ਬਾਬਾ ਈਸ਼ਰ ਸਿੰਘ ਜੀ ਦਾ ਜ਼ਿਕਰ ਹੈ, ਬਾਬਾ ਨੰਦ ਸਿੰਘ ਜੀ ਦਾ ਜ਼ਿਕਰ ਹੈ, ਹੋਰ ਬੜੇ ਮਹਾਪੁਰਸ਼ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਚਾਰ ਪ੍ਰਸਾਰ ਲਈ ਯਤਨ ਕੀਤੇ। ਅੱਜ ਉਹਨਾਂ ਯਤਨਾਂ ਨੂੰ ਅੱਗੇ ਤੋਰਨ ਦੀ ਲੋੜ ਹੈ। ਡੇਰਾਵਾਦ ਵੀ ਇੱਕ ਖਤਰਾ ਹੈਗਾ। ਉਹ ਡੇਰਾਵਾਦ ਜਿਹੜਾ ਸਿੱਖ ਵਿਰੋਧੀ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਨਹੀਂ ਮੰਨਦਾ, ਪਰ ਜਿਹੜੇ ਮਹਾਪੁਰਸ਼ ਗੁਰਦੁਆਰਿਆਂ 'ਚ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਕਰਦੇ ਨੇ, ਉਹ ਪੰਥ ਦੇ ਆਪਣੇ ਨੇ। ਉਹ ਵੀ ਧਰਮ ਪ੍ਰਚਾਰ ਲਹਿਰ ਦੇ ਵਿੱਚ ਪੂਰਾ ਯੋਗਦਾਨ ਪਾ ਰਹੇ ਨੇ ਤੇ ਯੋਗਦਾਨ ਪਾਉਣਗੇ, ਉਹ ਵੀ ਪਾਉਣਗੇ। ਹਾਂ, ਸਿੱਖ ਵਿਰੋਧੀਆਂ ਦੀ ਸਾਨੂੰ ਕੋਈ ਪਰਵਾਹ ਨਹੀਂ ਹੈ, ਕੋਈ ਪਰਵਾਹ ਨਹੀਂ, ਕਿਉਂਕਿ ਇਹ ਸੱਚ ਦਾ ਤਖਤ ਹੈ। ਇਸ ਸੱਚ ਦੇ ਤਖਤ ਨੂੰ ਖਤਮ ਕਰਨ ਦੇ ਲਈ ਕਈ ਵਾਰੀ ਸਾਜ਼ਿਸ਼ਾਂ ਹੋਈਆਂ ਨੇ, ਪਰ ਜਿਹਨੂੰ ਕਾਇਮ ਗੁਰੂ ਨੇ ਆਪ ਕੀਤਾ ਹੈ, ਉਹਨੂੰ ਕੋਈ ਕਿਵੇਂ ਮੇਟ ਸਕਦਾ ਹੈ, ਕਿਵੇਂ ਢਾਹ ਸਕਦਾ ਹੈ, ਕਿਵੇਂ ਦਿਲਾਂ ਚੋਂ ਕੱਢ ਸਕਦਾ ਹੈ। ਅੱਜ ਅਸੀਂ ਬਾਬਾ ਜੀਵਨ ਸਿੰਘ ਜੀ ਦੇ ਪਾਵਨ ਸਥਾਨ ਤੋਂ ਇਹ ਜੋ ਲਹਿਰ ਸ਼ੁਰੂ ਕੀਤੀ ਹੈ, ਅਜੇ ਇਹ ਕਾਫਲਾ ਹੈ। ਜਿਵੇਂ ਜਿਵੇਂ ਸੰਗਤ ਦਾ ਸਹਿਯੋਗ ਬਣੇਗਾ, ਇਹ ਲਹਿਰ ਬਣੇਗੀ ਲਗਾਤਾਰ ਇੱਕ ਸਾਲ। ਅੱਜ ਤਰੀਕ ਹੈਗੀ ਹੈ ਪੰਦਰਾਂ ਅਪ੍ਰੈਲ, ਅਗਲੇ ਪੰਦਰਾਂ ਅਪ੍ਰੈਲ ਤੱਕ ਆਪਾਂ ਇਦਾਂ ਹੀ ਚੱਲਾਂਗੇ, ਪਿੰਡ ਪਿੰਡ, ਨਗਰ ਨਗਰ। ਐਸ ਜੀ ਪੀ ਸੀ ਦਾ ਪੂਰਾ ਸਹਿਯੋਗ ਲਵਾਂਗੇ। ਇਹ ਸਾਡੀ ਸੰਸਥਾ ਹੈ, ਸਿੱਖਾਂ ਦਾ ਹੀ ਦਸਵੰਧ ਉੱਥੇ ਜਾ ਰਿਹਾ ਹੈ। ਗੋਲਕ ਵਿੱਚ ਤੁਸੀਂ ਪੈਸੇ ਪਾਉਂਦੇ ਹੋ, ਇਹ ਤੁਹਾਡੇ ਨੇ। ਐਸ ਜੀ ਪੀ ਸੀ ਦਾ ਪੂਰਾ ਸਹਿਯੋਗ ਲਵਾਂਗੇ, ਲੰਗਰ ਐਸ ਜੀ ਪੀ ਸੀ ਲਾਊਗੀ, ਜੇ ਕੋਈ ਲਾ ਸਕਦੇ ਮਹਾਂਪੁਰਸ਼, ਵਧੀਆ ਗੱਲ ਹੈ। ਹੋਰ ਜਿਹੜੇ ਪ੍ਰਬੰਧ ਨੇ ਐਸ ਜੀ ਪੀ ਸੀ ਕਰੇਗੀ। ਸਰਦਾਰ ਪ੍ਰਤਾਪ ਸਿੰਘ ਹੋਣੀ ਬੈਠੇ ਨੇ ਇੱਥੇ, ਹਮੇਸ਼ਾ ਹੀ ਸਹਿਯੋਗ ਦਿੰਦੇ ਨੇ। ਧਾਮੀ ਸਾਹਿਬ ਬੜਾ ਸਹਿਯੋਗ ਦੇ ਰਹੇ ਨੇ, ਉਦਣ ਦਾ ਹੀ ਲਗਾਤਾਰ ਬਾਹਲਾ ਹੀ ਸਹਿਯੋਗ ਹੈ, ਅੱਗੇ ਵੀ ਸਾਨੂੰ ਸਹਿਯੋਗ ਕਰਨਗੇ। ਦੇਖੋ, ਸੰਸਥਾਵਾਂ ਸਾਡੀਆਂ ਹੀ ਨੇ, ਇਹਨਾਂ ਨੂੰ ਵੀ ਤੋੜਨ ਦੀ ਕੋਸ਼ਿਸ਼ ਹੋ ਰਹੀ ਹੈ, ਇਹਨਾਂ ਨੂੰ ਖਤਮ ਕਰਨ ਦੀ ਗੱਲ ਹੈ। ਆ ਪਿੱਛੇ ਜੇ ਉਹਦੀ ਫਿਲਮ ਆਈ ਆ, ਮੈਂ ਨਾਮ ਨਹੀਂ ਲੈਣਾ ਉਹਦਾ, ਉਹ ਜਦੋਂ ਕਹਿੰਦੇ ਪੰਜਾਬ 'ਚ ਲੱਗਣੀ, ਕੋਈ ਨਹੀਂ ਕੁਸਕਿਆ। ਜਿੱਦਣ ਐਸ ਜੀ ਪੀ ਸੀ ਨੇ ਕਿਹਾ ਨਾ ਵਿਰੋਧ ਕਰਾਂਗੇ, ਔਰ ਥਾਂ ਪਰ ਥਾਂ ਤੇ ਗਏ, ਅਗਲੇ ਦਿਨ ਉਹ ਬੈਨ ਹੋ ਗਈ ਸੀ। ਇਹ ਤੁਹਾਡੀ ਤਾਕਤ ਹੈ ਸਿੱਖਾਂ ਦੀ, ਐਸ ਜੀ ਪੀ ਸੀ। ਇਹ ਥੰਮ ਹੈ, ਇਹਨੂੰ ਕਾਇਮ ਰੱਖਣਾ ਹੈ ਆਪਾਂ। ਹਾਂ, ਵਛੋਵਾ ਸਾਹਿਬ ਦੀਆਂ ਗੱਲਾਂ ਧਿਆਨ ਮੰਗਦੀਆਂ ਨੇ, ਪਰ ਮੈਂ ਕਹਿੰਦਾ ਵਛੋਵਾ ਸਾਹਿਬ ਤੁਸੀਂ ਤੇ ਆਪ ਐਗਜ਼ੈਕਟਿਵ ਮੈਂਬਰ ਹੋ, ਔਰ ਇਕੱਲੇ ਤੁਸੀਂ ਕਿਉਂ, ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਉਹ ਤੇ ਆਪਣੇ ਆਪ ਦੇ ਵਿੱਚ ਸਾਰੇ ਪੰਥ ਨੂੰ ਜਵਾਬਦੇਹ ਨੇ ਤੇ ਜਵਾਬਦੇਹੀ ਉਹ ਪੰਥ ਨੂੰ ਦਿੰਦੇ ਵੀ ਨੇ, ਆਪ ਚੱਲਣ। ਮੈਂ ਇਹਨਾਂ ਸਾਰੇ ਮੈਂਬਰਾਂ ਕੋਲ ਜਾਣਾ, ਸਹਿਯੋਗ ਕਰਦੇ ਨੇ, ਆਪਣੇ ਨੇ ਸਾਰੇ, ਇਹਨਾਂ ਨੂੰ ਆਪਾਂ ਨਾਲ ਲਵਾਂਗੇ, ਕਾਫਲੇ ਬਣਾ ਕੇ ਚੱਲਾਂਗੇ। ਤੇ ਮੈਨੂੰ ਤੇ ਬੜਾ ਸੁਣ ਕੇ ਹੈਰਾਨੀ ਹੋ ਰਹੀ ਸੀ ਵੀ ਨਿਸ਼ਾਨ ਸਾਹਿਬ ਸਿੱਖਾਂ ਦਾ ਪਿੰਡ ਹੋਵੇ ਤੇ ਨਿਸ਼ਾਨ ਸਾਹਿਬ ਟੁੱਟ ਗਿਆ ਜਾਂ ਕੀ ਹੋ ਗਿਆ ਤੇ ਪਿੰਡ ਵਾਲੇ ਨਿਸ਼ਾਨ ਸਾਹਿਬ ਨਹੀਂ ਲਾ ਰਹੇ, ਕਿੱਥੇ ਜਾਣਾ ਆਪਾਂ? ਜੇ ਪਿੰਡ ਵਿੱਚ ਗੁਰੂ ਦਾ ਨਿਸ਼ਾਨ ਹੀ ਨਹੀਂ ਹੈ ਤੇ ਲਾਹਨਤ ਆ ਸਾਨੂੰ। ਪੈਸੇ ਨਹੀਂ ਹੈ ਸਾਡੇ ਕੋਲ, ਆ ਵਾਧੂ ਖਰਚੇ ਅਸੀਂ ਪਤਾ ਨਹੀਂ ਕਿੰਨੇ ਦਿਖਾਵੇ ਕਰਦੇ ਹਾਂ। ਕੱਲ੍ਹ ਹੀ ਵਿਸ਼ੋਵਾ ਪਿੰਡ ਦੇ ਵਿੱਚ ਨਿਸ਼ਾਨ ਸਾਹਿਬ ਚਾੜਿਆ ਜਾਊਗਾ। ਦੇਖੋ ਦੇਖੋ ਨਿਸ਼ਾਨ ਸਾਹਿਬ ਚੜਾਏਗੀ ਐਸ ਜੀ ਪੀ ਸੀ ਤੇ ਸਕੱਤਰ ਸਾਹਿਬ ਕੱਲ੍ਹ ਹੀ ਚੜ੍ਹਨਾ ਚਾਹੀਦਾ, ਪ੍ਰਬੰਧ ਤੁਸੀਂ ਕਰੋ। ਇਹ ਦੇਖੋ, ਮੈਨੂੰ ਐਸ ਜੀ ਪੀ ਸੀ ਤੇ ਨਹੀਂ ਹੈ, ਮੈਨੂੰ ਸੰਗਤ ਪਿੰਡ ਵਾਲੇ ਕਿੱਥੇ ਨੇ, ਆਪਾਂ ਕਿਉਂ ਅਵੇਸਲੇ ਆ? ਆ ਗੁਰਪ੍ਰੀਤ ਸਿੰਘ ਜੀ ਬੈਠੇ ਨੇ, ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ ਤੇ ਉੱਥੇ ਪਹਿਰੇਦਾਰ ਕੋਈ ਨਹੀਂ ਹੈ। ਇਹ ਜਦੋਂ ਕਾਫਲਾ ਚੱਲਣਾ ਹੈ, ਆਪਾਂ ਇਹ ਵੀ ਨਾਲੋਂ ਨਾਲ ਹੀ ਕਰਦੇ ਜਾਣਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਸੱਚੇ ਪਾਤਸ਼ਾਹ ਦੀ ਪਹਿਰੇਦਾਰ।